ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਨਮਕੀਨ ਸੇਵੀਆਂ ਦੀ ਰੈਸਪੀ ਤੇ ਆਓ ਅਸੀਂ ਇਹਨੂੰ ਬਣਾਈਏ। ਮੈਗੀ ਨਾਲੋਂ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਪਹਿਲਾਂ ਅਸੀਂ ਗੈਸ ਤੇ ਰੱਖਾਂਗੇ ਪਤੀਲਾ, ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਗਰਮ ਹੋਣ ਲਈ ਰੱਖ ਦੇਵਾਂਗੇ। ਚੌਲਾਂ ਦੇ ਵਾਂਗ ਆਪਾਂ ਸੇਵੀਆਂ ਨੂੰ ਉਬਾਲ ਕੇ ਤਿਆਰ ਕਰਾਂਗੇ। ਇੱਥੇ ਆਪਾਂ ਇੱਕ ਕੌਲੀ ਲੈ ਲਵਾਂਗੇ ਸੇਵੀਆਂ ਦੀ। ਇਹ ਸੇਵੀਆਂ ਆਪਾਂ ਬਾਜ਼ਾਰੋਂ ਲਈਆਂ ਨੇ, ਬਾਜ਼ਾਰੋਂ ਆਰਾਮ ਨਾਲ ਮਿਲ ਜਾਂਦੀਆਂ ਨੇ। ਜਿੱਦਾਂ ਆਪਾਂ ਚੌਲ ਉਬਾਲਦੇ ਨੇ, ਸੇਮ ਆਪਾਂ ਇਹਨਾਂ ਨੂੰ ਉਸੇ ਤਰ੍ਹਾਂ ਉਬਾਲ ਕੇ ਤਿਆਰ ਕਰਾਂਗੇ। ਬਹੁਤ ਜਲਦੀ ਇਹ ਹੋ ਜਾਂਦੀਆਂ ਨੇ। ਜਿੱਦਾਂ ਆਪਾਂ ਚੌਲਾਂ ਨੂੰ ਚੈੱਕ ਕਰਦੇ ਹਾਂ ਕਿ ਹਲਕੀ ਜਿਹੀ ਕਣੀ ਹੋਣੀ ਚਾਹੀਦੀ, ਸੇਮ ਇਸੇ ਤਰ੍ਹਾਂ ਆਪਾਂ ਚੈੱਕ ਕਰਨਾ ਹੈ ਕਿ ਹਲਕੀ ਜਿਹੀ ਕਣੀ ਹੋਵੇ ਤੇ ਆਪਾਂ ਬੰਦ ਕਰ ਦੇਵਾਂਗੇ ਤੇ ਇਹਨਾਂ ਨੂੰ ਨਿਚੋੜ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ। ਦੂਸਰੀ ਸਾਈਡ ਤੇ ਆਪਾਂ ਹੁਣ ਲਗਾਵਾਂਗੇ ਤੜਕਾ। ਇੱਧਰ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ ਕੜਾਹੀ ਦੇ ਵਿੱਚ। ਸਰੋਂ ਦੇ ਤੇਲ ਦੇ ਵਿੱਚ ਹਰੇਕ ਚੀਜ਼ ਸਵਾਦ ਬਣਦੀ ਹੈ, ਇਸ ਕਰਕੇ ਜ਼ਿਆਦਾਤਰ ਮੈਂ ਸਰੋਂ ਦਾ ਤੇਲ ਹੀ ਵਰਤਦੀ ਹਾਂ ਹਰੇਕ ਰੈਸਪੀ ਦੇ ਲਈ। ਤੇਲ ਗਰਮ ਹੋਣ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਲੰਬੇ ਲੰਬੇ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ਾਂ ਨੂੰ ਅਸੀਂ ਹਲਕਾ ਜਿਹਾ ਭੁੰਨਾਂਗੇ, ਇਹਨਾਂ ਦਾ ਹਲਕਾ ਜਿਹਾ ਕੱਚਾਪਨ ਆਪਾਂ ਦੂਰ ਕਰਨਾ ਹੈ। ਹਲਕੇ ਜਿਹੇ ਜਦੋਂ ਪਿਆਜ਼ ਭੁੱਜ ਹੋ ਜਾਣ, ਫਿਰ ਅਸੀਂ ਇਹਦੇ ਵਿੱਚ ਬਾਕੀ ਦੀਆਂ ਸਬਜ਼ੀਆਂ ਪਾਵਾਂਗੇ, ਜਿੱਦਾਂ ਸ਼ਿਮਲਾ ਮਿਰਚ, ਗਾਜਰ, ਸਵੀਟ ਕੋਰਨ ਹੋ ਗਏ ਤੇ ਮਟਰ ਹੋ ਗਏ ਹਰੇ। ਤੁਸੀਂ ਜਿਹੜੀਆਂ ਵੀ ਸਬਜ਼ੀਆਂ ਪਸੰਦ ਕਰਦੇ ਹੋ, ਗੋਭੀ ਵਗੈਰਾ, ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਸਰਦੀਆਂ ਨੂੰ ਜ਼ਿਆਦਾ ਸਬਜ਼ੀਆਂ ਹੁੰਦੀਆਂ ਤੇ ਜ਼ਿਆਦਾ ਸਬਜ਼ੀਆਂ ਪਾ ਕੇ ਜਿਹੜੀ ਆਹ ਸੇਵੀਆਂ ਦੀ ਰੈਸਪੀ ਆ, ਬਹੁਤ ਵਧੀਆ ਬਣਦੀ ਆ, ਬਹੁਤ ਸਵਾਦ ਲੱਗਦੀਆਂ ਨੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਇਹਦੇ ਵਿੱਚ ਆਪਾਂ ਇੱਕ ਛੋਟਾ ਪੈਕਟ ਪਾ ਦੇਵਾਂਗੇ ਮੈਗੀ ਮਸਾਲੇ ਦਾ, ਜਦੋਂ ਸਬਜ਼ੀਆਂ ਭੁੱਜ ਹੋ ਜਾਣ। ਮੈਗੀ ਮਸਾਲਾ ਪਾਉਣ ਦੇ ਨਾਲ ਜਿੱਦਾਂ ਬੱਚੇ ਮੈਗੀ ਮੰਗਦੇ ਆ ਨਾ, ਜਦੋਂ ਤੁਸੀਂ ਇੱਕ ਪੈਕਟ ਮੈਗੀ ਮਸਾਲੇ ਦਾ ਪਾ ਦੇਵੋ ਉਹਨਾਂ ਨੂੰ, ਇਹਦੇ ਵਿੱਚੋਂ ਜਿਹੜੀ ਖੁਸ਼ਬੂ ਹੈ ਮੈਗੀ ਵਰਗੀ ਆਉਂਦੀ ਹੈ, ਬਹੁਤ ਸਵਾਦ ਜਿੱਦਾਂ ਸੇਵੀਆਂ ਲੱਗਦੀਆਂ ਨੇ ਉਹਨਾਂ ਨੂੰ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦੇਵਾਂਗੇ, ਥੋੜ੍ਹੀ ਜਿਹੀ ਆਪਾਂ ਹਲਦੀ ਤੇ ਆਪਣੇ ਸਵਾਦ ਅਨੁਸਾਰ ਨਮਕ। ਮਿਰਚ ਮੈਂ ਬਿਲਕੁਲ ਨਹੀਂ ਪਾਈ ਕਿਉਂਕਿ ਮੈਂ ਇਹ ਬੱਚਿਆਂ ਦੇ ਲਈ ਬਣਾਈਆਂ ਨੇ ਤੇ ਬੱਚੇ ਜਿਹੜੀ ਆ ਖੁਸ਼ ਹੋ ਕੇ ਚੰਗੀ ਤਰ੍ਹਾਂ ਖਾ ਲੈਣ। ਜਦੋਂ ਸੁੱਕੇ ਮਸਾਲੇ ਵੀ ਸਾਡੇ ਭੁੱਜ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਸੇਵੀਆਂ ਜਿਹੜੀਆਂ ਅਸੀਂ ਉਬਾਲ ਕੇ ਰੱਖੀਆਂ ਹੈ। ਜਿੱਦਾਂ ਤੁਸੀਂ ਬੱਚਿਆਂ ਨੂੰ ਮੈਗੀ ਤੋਂ ਹਟਾਉਣਾ ਹੋਵੇ ਨਾ, ਤੁਸੀਂ ਉਹਨਾਂ ਨੂੰ ਇਹ ਵਾਲੀਆਂ ਸੇਵੀਆਂ ਬਣਾ ਕੇ ਦੇ ਸਕਦੇ ਹੋ ਤੇ ਨਾਲੇ ਬੱਚੇ ਖੁਸ਼ ਹੋ ਕੇ ਵੀ ਖਾ ਲੈਣਗੇ ਇਹਨਾਂ ਨੂੰ ਤੇ ਨਾਲੇ ਮੈਗੀ ਵੀ ਨਹੀਂ ਉਹਨਾਂ ਨੂੰ ਖਾਣੀ ਪਏਗੀ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਤੇ ਇੱਧਰ ਜਿਹੜੀਆਂ ਸਾਡੀਆਂ ਸੇਵੀਆਂ ਬਣ ਕੇ ਤਿਆਰ ਹੈ, ਗੈਸ ਨੂੰ ਆਪਾਂ ਬੰਦ ਕਰ ਦਿੱਤਾ। ਹੁਣ ਆਪਾਂ ਸਰਵ ਕਰਾਂਗੇ। ਸੇਵੀਆਂ ਬਣ ਕੇ ਤਿਆਰ ਹੈ, ਬਹੁਤ ਜ਼ਿਆਦਾ ਸਵਾਦ ਜਿਹੜੀਆਂ ਸੇਵੀਆਂ ਸਾਡੀਆਂ ਬਣ ਕੇ ਤਿਆਰ ਹੋਈਆਂ ਨੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਘਰ ਵਿੱਚ ਜ਼ਰੂਰ ਇਹ ਵਾਲੀਆਂ ਸੇਵੀਆਂ ਬਣਾ ਕੇ ਖਿਲਾਓ, ਬੱਚੇ ਬਹੁਤ ਖੁਸ਼ ਹੋਣਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਤੇ ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ। ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ।